ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਰਾਏਸਰ ਜੀ, ਦੋ ਤੁਹਾਨੂੰ ਝੋਟੀਆਂ ਦਿਖਾਵਾਂਗੇ, ਕਿਹੜੀਆਂ ਆਈਆਂ, ਕਦੋਂ ਸੂਈਆਂ ਆਈਆਂ, ਕਿੰਨਾ ਦੁੱਧ ਬਾਅਦ ਆ, ਕਿਹੜਾ ਪਿੰਡ ਆ, ਕਿੰਨਾ ਨੰਬਰ ਆ, ਸਾਰਾ ਕੁਝ ਬਾਈ ਤੋਂ ਪੁੱਛ ਕੇ ਦੱਸਾਂਗੇ। ਆਜੋ ਜੀ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ?
ਹਾਂਜੀ ਹਾਂ, ਵਧੀਆ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ ਆਪਣਾ।
ਨੰਬਰ 62390 ਜੀ 60696।
6239060696। ਪਿੰਡ ਜੀ?
ਪਿੰਡ ਰਾਏਸਰ, ਜ਼ਿਲ੍ਹਾ ਬਰਨਾਲਾ, ਤਹਿਸੀਲ ਵੀ ਬਰਨਾਲਾ।
ਓਕੇ ਜੀ, ਤੇ ਨੇੜੇ ਤੇੜੇ?
ਨੇੜੇ ਜੀ ਪਿੰਡ ਆਪਣਾ ਚਿੱਤਰੀਵਾਲ, ਟੱਲੇਵਾਲ ਤੇ ਭੂਤਨਾ ਰਹਿ ਗਏ।
ਬਰਨਾਲਾ ਵੀ ਨਜ਼ਦੀਕ ਆ ਗਿਆ ਹਨਾ।
ਬਰਨਾਲਾ ਕੰਮ 12 ਕਿਲੋਮੀਟਰ।
ਠੀਕ ਹੈ ਜੀ। ਤੇ ਵੀਰੇ ਅੱਜ ਆਪਾਂ ਦੋ ਝੋਟੀਆਂ ਦਿਖਾਉਣੀਆਂ।
ਦੋ ਨਗ ਦਿਖਾਉਣੇ ਆ ਜੀ।
ਕਿਹੜਾ ਕਿਹੜਾ ਸੂਆ ਆ ਗਿਆ?
ਇਹ ਤੀਜਾ ਸੂਆ, ਦੂਜਾ ਸੂਆ ਜੀ।
ਜਿਹੜੀ ਤੀਜੇ ਸੂਏ ਵੀਰੇ, ਇਹਦੇ ਬਾਰੇ ਪਹਿਲਾਂ ਗੱਲ ਕਰ ਲਈਏ। ਵੱਡੇ ਸਾਈਜ਼ ਦੀ, ਫੁੱਲ ਸਾਈਜ਼ ਦੀ, ਤੇ ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਬਾਈ ਸੂਈ ਨੂੰ ਹੋ ਗਏ ਹੋਣਗੇ 2.5-3 ਮਹੀਨੇ ਜੀ।
2.5-3 ਮਹੀਨੇ। ਦੁੱਧ ਕਿੰਨਾ ਜਮਾ ਮਿਲਣ ਵਾਲਾ?
ਦੁੱਧ ਥੱਲੇ 11 ਲੀਟਰ ਤਿਆਰ ਹੈ ਜੀ, ਬੰਦਾ 10 ਲੀਟਰ ਮੰਨ ਕੇ ਸੌਦਾ ਕਰ ਲੇ।
ਸੌਦਾ ਕਰ ਲੈ। ਮਗਰ ਕੱਟੀ ਆ ਗਈ ਜੀ?
ਮਗਰ ਕੱਟੀ ਆ ਗਈ ਜੀ, ਸਾਰੀ ਝੋਟੀ ਜੈਡ ਬਲੈਕ ਹੈ।
ਜੈਡ ਬਲੈਕ, ਬਾਕੀ ਕੱਦ ਕਾਠ ਬੜਾ ਹਨਾ।
ਹਾਂ, ਕੋਈ ਵਾਲ ਨਹੀਂ ਹੈਗੇ ਜੀ ਪੂਛ ਜਮੀ।
ਬਾਕੀ ਦੀ ਗੱਲ ਨਾ ਥੱਲਿਓਂ ਬੜੀ ਸਾਫ਼ ਆ ਨਾ। ਹਾਂ, ਲਿਆਓ ਜੀ ਬਾਹਰ ਨੂੰ ਲਿਆਓ।
ਹਾਂ, ਥੱਲੇ ਪੂਰੀ ਸਾਫ ਹੈ ਗੱਡੀ ਤੇ ਸਾਫ।
ਤੇ ਵੱਡੇ ਸਾਈਜ਼ 'ਚ ਆ ਗਈ, ਦੁੱਧ 10 ਲੀਟਰ ਜਮਾ ਬਾਈ ਕਹਿੰਦਾ 11 ਗਾ, 10 ਲੀਟਰ ਤੁਸੀਂ ਮਿਣ ਕੇ ਲਿਜਾ ਸਕਦੇ ਹੋ। ਪਿਓਰ ਜੈਡ ਬਲੈਕ, ਕੱਦ ਕਾਠ ਬਹੁਤ ਆ ਹਨਾ, ਕੱਦ ਕਾਠ ਫੁੱਲ, ਤੇ ਮਗਰ ਵੀ ਕੱਟੀ।
ਹਾਂਜੀ ਹਾਂ,
3 ਮਹੀਨੇ ਦੀ ਸੂਈ ਵੀ ਹੋਊ ਬਾਈ।
3 ਮਹੀਨੇ ਦੀ ਸੂਈ ਹੈ।
ਆਹ ਦੇਖੋ ਜੀ।
20 ਕੁ ਦਿਨ ਹੋ ਗਏ ਟੀਕਾ ਭਰਾਏ ਨੂੰ, ਆਪਾਂ ਖਾਲੀ ਕਰਕੇ ਦੇਣੀ ਹੈ ਜੀ।
ਓਕੇ ਜੀ, ਖਾਲੀ ਕਰਕੇ ਦੇਣੀ, ਮੋੜ ਲਿਓ ਜੀ। ਕੁਆਲਿਟੀ ਠੀਕ ਹੈਗੀ, ਤੇ ਬਾਕੀ ਆ ਦੁੱਧ ਵੀ ਰੈਡੀ ਹੈਗਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਆ ਲਓ ਜੀ, ਥਣ ਲੇਵਾ ਪੂਰਾ ਸਾਫ਼। ਤੇ ਵੀਰੇ ਮਿਲਣ ਮੁਲਣ ਨੂੰ ਇੱਕ ਨੰਬਰ ਆ ਇਹ।
ਬਾਈ ਜੀ, ਬੱਚਾ ਸਾਡੇ ਨਾਲ ਦੀ ਨਾਲ ਝੋਟੀ ਆ ਜਾਂਦੀ ਹੈ।
ਓਕੇ, ਤੇ ਵੱਡੇ ਸਾਈਜ਼ ਦੀ ਆ ਗਈ। ਤੇ ਮੁੱਲ ਬਾਈ ਇਹਦਾ ਜਾਇਜ਼ ਹੀ ਹੋਊਗਾ।
ਮੁੱਲ ਆਪਾਂ ਫੋਨ ਤੇ ਕਰਾਂਗੇ, ਫੋਨ ਜਮਾ ਜਾਏਗਾ।
ਹੁਣ 2 ਨੰਬਰ ਦੀ ਗੱਲ ਕਰ ਲਈਏ, ਇਹਦੀ ਕੀ ਡਿਟੇਲ ਆ ਗਈ ਜੀ?
ਹਾਂਜੀ ਬਾਈ, ਇਹ ਦੂਜਾ ਸੂਆ ਸੂਈ ਹੈ ਜੀ, ਸੂਈ ਨੂੰ ਮਹੀਨਾ ਕੁ ਹੋ ਗਿਆ ਜੀ, ਮਹੀਨੇ ਤੋਂ 5-4 ਦਿਨ ਉੱਤੇ ਹੀ ਹੋਣਗੇ ਜੀ।
ਦੂਜਾ ਸੂਆ ਸੂਈ ਆ। ਅੱਛਾ, ਕਿੰਨਾ ਦੁੱਧ ਰੈਡੀ ਆ ਵੀਰੇ?
ਦੁੱਧ ਇਹ 10 ਕਿਲੋ ਤਿਆਰ ਹੈ ਜੀ, ਬੰਦਾ ਨੌ ਮੰਨ ਕੇ ਸੌਦਾ ਕਰ ਲੇ।
ਓਕੇ, ਲਿਆਓ ਇਹਨੂੰ ਵੀ ਬਾਹਰ ਨੂੰ। ਸੂਆ ਦੂਜਾ ਜੀ ਇਹ।
ਸੂਆ ਦੂਜਾ ਜੀ, ਮਗਰ ਇਹਦੀ ਵੀ ਕੱਟੀ ਹੈ ਜੀ।
ਓਕੇ ਜੀ, ਮਗਰ ਕੀ ਆ ਗਿਆ? ਮਗਰ ਕੱਟੀ ਆ ਗਈ। ਓਕੇ ਜੀ, ਦੁੱਧ ਵਾਲੇ ਸੌਦੇ ਆ ਹਨਾ ਦੋਨੇ।
ਹਾਂਜੀ ਹਾਂ, ਦੁੱਧ ਤਿਆਰ ਹੈ ਜੀ ਦੋਨਾਂ ਦੀ।
ਓਕੇ ਜੀ, ਲੈ ਚਲੋ, ਐਂ ਲੈ।
ਇਹਨੂੰ ਝੋਟੀ ਨੂੰ ਜੀ ਬਹਿਣੀ ਵਾਲਾ ਪਾਸਾ ਜ਼ਰੂਰ ਹੈ ਜੀ।
ਤੇ ਥਣ ਤਾਂ ਨਹੀਂ ਵੱਧ ਘੱਟ?
ਨਹੀਂ, ਥਣ ਦੁੱਧ ਬਰਾਬਰ ਹੈ ਜੀ।
ਓਕੇ ਜੀ, ਜਮਾ ਬਰਾਬਰ।
ਹਾਂ, ਫੁੱਲ ਬਰਾਬਰ, ਕੋਈ ਇੱਕ ਦੀ ਧਾਰ ਵੀ ਘੱਟ ਵੱਧ ਨਹੀਂ ਹੈਗੀ।
ਓਕੇ ਠੀਕ ਹੈ ਜੀ, ਮੋੜ ਲਿਓ ਵੀਰੇ। ਤੇ ਬਾਕੀ ਦਾ ਸੋਹਣੀ ਆ ਹਨਾ ਝੋਟੀ।
ਹਾਂਜੀ ਹਾਂ,
ਆਹ ਦੇਖੋ ਜੀ, ਬਲੈਕ ਹੈ ਇਹ ਵੀ ਸਾਰੀ, ਤੇ ਦੋਨੇ ਦੁੱਧ ਪੀਣ ਵਾਲੇ ਸੌਦੇ। ਤੇ ਰੇਟ ਫਿਰ ਜਾਇਜ਼ ਹੀ ਹੋਣਗੇ ਬਾਈ ਇਹਨਾਂ ਦੇ?
ਰੇਟ ਜਮਾ ਜਾਇਜ਼ ਹੋਣਗੇ ਜੀ।
ਹੋਣਗੇ ਫੋਨ ਤੇ ਹੈ?
ਹਾਂਜੀ, ਹੋਣਗੇ ਫੋਨ।
ਓਕੇ, ਜਮਾ ਜਾਇਜ਼ ਰੇਟ ਹੋਣਗੇ। ਇਹਦੇ ਥੱਲੇ ਕਿੰਨਾ ਦੁੱਧ ਆ?
10 ਕਿਲੋ ਜੀ।
10 ਕਿਲੋ। ਬੱਚੇ ਤੇ ਰੈਡੀ ਮਿਲਦੀ ਜਮਾ।
ਹਾਂਜੀ ਹਾਂ, ਸੂਈ ਨੂੰ ਮਹੀਨੇ ਤੋਂ 5-4 ਦਿਨ ਉੱਤੇ ਹੋਣਗੇ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ? ਓਕੇ, ਤੇ ਇਹਦੇ ਥੱਲੇ 11 ਤੇ ਆਪਾਂ 10 ਕਹਿ ਕੇ ਦੇਣਾ।
ਹਾਂਜੀ ਹਾਂ, 10 ਕਿਲੋ ਦੋਨਾਂ ਦਾ ਫੋਨ ਤੇ।
ਮੁੱਲ ਦੋਨਾਂ ਦਾ ਫੋਨ ਤੇ। ਓਕੇ ਜੀ, ਦੋ ਝੋਟੀਆਂ ਹੀ ਦੋਨੇ ਤੁਹਾਨੂੰ ਦਿਖਾ ਦਿੰਦਾ। ਨੰਬਰ ਫੇਰ ਬੋਲੋ ਜੀ।
ਨੰਬਰ 62390 ਜੀ 60696 ਜੀ।
ਧਾਰਾਂ ਨੂੰ ਵੀਡੀਓ ਲੰਮੀ ਹੋ ਜਾਂਦੀ, ਆਇਓ ਬਾਈ ਕਹਿੰਦੇ ਦੋਨੇ ਟਾਈਮ ਹੀ ਚੋ ਕੇ ਲੈ ਕੇ ਜਾਏ।
ਹਾਂਜੀ ਹਾਂ, ਦੋਨੇ ਟਾਈਮ ਚੋਕੇ ਜੀ।
ਠੀਕ ਆ। ਤੇ ਪਿੰਡ ਬਾਈਆਂ ਦਾ ਰਾਏਸਰ ਹੈਗਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਵੀ ਬਰਨਾਲਾ ਹੈ ਨਾ।
ਹਾਂਜੀ ਹਾਂ।
ਦੋ ਝੋਟੀਆਂ ਦੋਨੇ ਤੁਹਾਨੂੰ ਦਿਖਾ ਦਿੱਤੀਆਂ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ।